ਕਰਨਾ।
ਭਾਜੀ, ਬਹੁਤ ਸੇਵਾ ਕਰਦੇ ਜੀ।
ਹਾਂਜੀ।
ਨਹੀਂ, ਨਹੀਂ, ਇੱਦਾਂ ਹੀ ਮਹਾਰਾਜ ਦੀ ਕਿਰਪਾ ਮਹਾਰਾਜ ਦੇ ਇਹਨਾਂ ਤੇ।
ਇਹ ਉਹ ਰੱਬ ਆਪੇ ਹੀ ਕਰਾਉਣ ਵਾਲਾ।
ਹਾਂ, ਇੱਦਾਂ, ਇੱਦਾਂ ਹੀ।
ਹਾਂਜੀ।
ਇਹ ਤਾਂ ਹੈ ਹੀ। ਮਹਾਰਾਜ ਆ ਵੀ ਕਰਾਉਣ।
ਮਹਾਰਾਜ।
ਉਹ ਪਰੇ ਆ ਜਾਓ ਮਾੜਾ ਜਿਹਾ, ਉਹ ਪਰੇ।
ਵੀਡੀਓ ਵੀ ਬਣ ਜਾਣੀ ਹੈ।
ਹਾਂਜੀ।
ਸਾਡੇ ਭਾਰਤ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਇਹ ਆਹਵਾਨ ਹੈਗਾ ਕਿ ਵੈਸੇ ਤਾਂ ਪਿਛਲੇ 5-10 ਸਾਲ ਤੋਂ ਚੱਲ ਰਿਹਾ ਆਹਵਾਨ ਹੈ ਸਵੱਛਤਾ ਅਭਿਆਨ, ਔਰ ਅਸੀਂ ਹਰ ਜਗ੍ਹਾ ਤੇ, ਹਰ ਧਾਰਮਿਕ ਸਥਲ ਤੇ ਔਰ ਪਬਲਿਕ ਸਥਲ ਤੇ ਜਾ ਕੇ ਕਰਦੇ ਹਾਂ ਔਰ ਕਰ ਰਹੇ ਹਾਂ। ਪੂਰੀ ਪਾਰਟੀ ਦੇ ਹਰ ਕਾਰਜਕਰਤਾ ਹਰ ਲੈਵਲ ਤੇ ਕਰ ਰਹੇ ਆ। ਲੇਕਿਨ 22 ਤਰੀਕ ਤੱਕ ਇੱਕ ਸਪੈਸ਼ਲ ਅਭਿਆਨ ਹੋਰ ਚਲਾਇਆ ਕਿ ਜਿੰਨੇ ਵੀ ਸਾਡੇ ਧਾਰਮਿਕ ਸਥਾਨ ਹੈਗੇ ਆ ਹਿੰਦੁਸਤਾਨ 'ਚ, ਤੇ ਸ਼੍ਰੀ ਰਾਮ ਦੀ ਜਦੋਂ ਉੱਥੇ ਹੋਣਾ ਆ ਮੰਦਿਰ 'ਚ ਪ੍ਰਾਣ ਪ੍ਰਤਿਸ਼ਠਾ ਹੋਣੀ ਆ, ਉਹ ਤੋਂ ਉਦੋਂ ਤੱਕ ਸਾਰੇ ਜਿੰਨੇ ਵੀ ਧਾਰਮਿਕ ਮੰਦਿਰ ਹੈਗੇ ਆ, ਗੁਰਦੁਆਰੇ ਹੈਗੇ ਆ, ਹੋਰ ਜਿੰਨੇ ਵੀ ਅਦਾਰੇ ਹੈਗੇ ਆ, ਉਹਨਾਂ 'ਚ ਜਾ ਕੇ ਸਫਾਈ ਅਭਿਆਨ ਕਰਨਾ ਆ। ਔਰ ਉਸੇ ਤਹਿਤ ਅਸੀਂ ਅੱਜ ਇੱਥੇ ਸ਼੍ਰੀ ਗੁਰਦੁਆਰਾ ਗਰਨਾ ਸਾਹਿਬ ਵਿੱਚ ਆਏ ਹਾਂ ਔਰ ਇੱਥੇ ਸਾਰੀ ਸੰਗਤ ਨੂੰ ਵੀ ਮਿਲੇ ਹਾਂ ਔਰ ਸਾਰਾ ਇੱਥੇ ਜੋ ਵੀ ਸਾਡਾ ਸਵੱਛਤਾ ਅਭਿਆਨ ਸੀ ਉਹ ਕੀਤਾ ਆ ਅਸੀਂ। ਔਰ ਬਹੁਤ ਖੁਸ਼ੀ ਹੁੰਦੀ ਹੈ ਧਰਮ ਸਥਲ ਤੇ ਜਾ ਕੇ ਕੋਈ ਸੇਵਾ ਕਰਨੀ ਹੈ। ਮੈਂ ਤਾਂ ਕਹਿੰਦਾ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਇੱਕ ਸਵੱਛਤਾ ਅਭਿਆਨ ਦੀ ਤਰ੍ਹਾਂ ਅੱਜ ਹੀ ਨਹੀਂ, ਰੋਜ਼ ਆ ਕੇ ਕਰਨੀ ਚਾਹੀਦੀ ਹੈ ਸਾਰਿਆਂ ਨੂੰ, ਹਰ ਟਾਈਮ ਕਰਨੀ ਚਾਹੀਦੀ ਹੈ। ਔਰ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।